ਖੇਤੀਬਾੜੀ ਦੇ ਮਹਾਨ ਵਿਦਵਾਨਾਂ ਨਾਲ ਮੇਲ-ਜੋਲ, ਅਗਾਂਹਵਧੂ ਕਿਸਾਨਾਂ ਨਾਲ ਗੱਲਬਾਤ ਅਤੇ ਖੇਤੀਬਾੜੀ ਨਾਲ ਸੰਬੰਧਿਤ ਪ੍ਰਦਰਸ਼ਨੀ ਦਾ ਆਯੋਜਨ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿਖੇ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਦੇਸ਼ ਭਗਤ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਪ੍ਰੋਫੈਸਰ ਚਾਂਸਲਰ ਅਤੇ ਕਿਸਾਨਾਂ ਵੱਲੋਂ ਸ਼ਮ੍ਹਾ ਰੋਸ਼ਨ ਕਰਕੇ ਸਾਂਝੇ ਤੌਰ ਤੇ ਕੀਤੀ ਗਈ। ਇਸ ਮੌਕੇ ਤੇ ਵੱਖੋ ਵੱਖਰੇ ਬੁਲਾਰਿਆਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਚੈਲੰਜਸ ਨਾਲ ਕਿਸ ਤਰ੍ਹਾਂ ਨਿਪਟਣਾ ਹੈ ਬਾਰੇ ਵਿਸਥਾਰਪੂਰਵਕ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਵੱਖੋ ਵੱਖਰੇ ਅਗਾਂਹਵਧੂ ਕਿਸਾਨਾਂ ਅਤੇ ਮਾਹਿਰਾਂ ਵੱਲੋਂ ਆਪਣੀਆਂ ਨਵੀਆਂ ਤਕਨੀਕਾਂ ਨਾਲ ਕਿਸ ਤਰ੍ਹਾਂ ਉਹ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾਉਣ ਸੰਬੰਧੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਖੇਤੀਬਾੜੀ ਅਫਸਰ ਬੂਟਾ ਸਿੰਘ ਨੇ ਕਿਸਾਨਾਂ ਨੂੰ ਖੇਤੀ ਦੇ ਨਾਲ-ਨਾਲ ਹੋਰ ਸਹਾਇਕ ਧੰਦੇ ਵੀ ਅਪਣਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ P T News Punjab ਨਾਲ ਗੱਲਬਾਤ ਕਰਦੇ ਹੋਏ ਵਾਈਸ ਚਾਂਸਲਰ ਨੇ ਕਿਸਾਨਾਂ ਨਾਲ ਗੱਲਬਾਤ ਕਰਦਿਆਂ ਸਮੱਸਿਆਵਾਂ ਨੂੰ ਵੀ ਕਿਸ ਤਰ੍ਹਾਂ ਹੱਲ ਕੀਤਾ ਜਾਵੇ ਅਤੇ ਖੇਤੀਬਾੜੀ ਵਿੱਚ ਵਿਭਿੰਨਤਾ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੰਦੇ ਹੋਏ ਦੱਸਿਆ। ਇਸ ਮੌਕੇ ਤੇ ਉਹਨਾਂ ਨੇ ਕਿਸਾਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਵਾਅਦਾ ਵੀ ਕੀਤਾ। ਇਸ ਮੌਕੇ ਤੇ ਸਟੇਟ ਅਵਾਰਡੀ ਅਤੇ ਅਗਾਂਹਵਧੂ ਕਿਸਾਨ ਨੌਰੰਗ ਸਿੰਘ ਨੇ ਦੱਸਿਆ ਕਿ ਸਾਨੂੰ ਖੇਤੀ ਦੀ ਪ੍ਰਫੁੱਲਤ ਕਰਨ ਦੇ ਲਈ ਨਵੀਆਂ ਤਕਨੀਕਾਂ ਦੇ ਨਾਲ ਪੁਰਾਣੇ ਕਿਸਾਨਾਂ ਵੱਲੋਂ ਅਪਣਾਈਆਂ ਜਾਂਦੀਆਂ ਤਕਨੀਕਾਂ ਨੂੰ ਵੀ ਵਰਤੋਂ ਵਿੱਚ ਲਿਆਉਣਾ ਚਾਹੀਦਾ ਹੈ। ਉਹਨਾਂ ਨੇ ਬਾਰ੍ਹਵੀਂ ਜਮਾਤ ਤੋਂ ਬਾਅਦ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਖੇਤੀਬਾੜੀ ਕੋਰਸਾਂ ਵਿੱਚ ਦਾਖਲਾ ਲੈਣ ਲਈ ਪ੍ਰੇਰਿਤ ਵੀ ਕੀਤਾ, ਤਾਂ ਕਿ ਉਹ ਖੇਤੀਬਾੜੀ ਵਿਭਾਗ ਵਿੱਚ ਜਿੱਥੇ ਨੌਕਰੀਆਂ ਪ੍ਰਾਪਤ ਕਰ ਸਕਦੇ ਹਨ, ਨਾਲ ਦੀ ਨਾਲ ਉਹ ਚੰਗੀ ਖੇਤੀ ਵੀ ਕਰ ਸਕਦੇ ਹਨ। ਇਸ ਮੌਕੇ ਤੇ ਖੇਤੀਬਾੜੀ ਵਿਭਾਗ ਦੀ ਮੁਖੀ ਐਚ ਕੇ ਸਿੱਧੂ ਨੇ ਦੱਸਿਆ ਕਿ ਉਹਨਾਂ ਦੀ ਯੂਨੀਵਰਸਿਟੀ ਵਿੱਚ ਖੇਤੀਬਾੜੀ ਵਿਭਾਗ ਵਿੱਚ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਦਾਖਲਾ ਲੈਣਾ ਚਾਹੀਦਾ ਹੈ। ਇਸ ਮੌਕੇ ਤੇ ਉਹਨਾਂ ਨੇ ਹਵਾ ਪ੍ਰਦੂਸ਼ਣ ਨੂੰ ਘੱਟ ਕਰਨ ਦੇ ਲਈ ਆਪਣੇ ਸੁਝਾਅ ਵੀ ਪੇਸ਼ ਕੀਤੇ। ਇਸ ਮੌਕੇ ਤੇ ਕਿਸਾਨਾਂ ਵੱਲੋਂ ਖੇਤੀਬਾੜੀ ਨਾਲ ਸੰਬੰਧਿਤ ਪ੍ਰਦਰਸ਼ਨੀ ਵੀ ਲਗਾਈਆਂ ਗਈਆਂ। ਇਸ ਮੌਕੇ ਤੇ ਖੇਤੀਬਾੜੀ ਵਿਭਾਗ ਦੇ ਵਿਦਿਆਰਥੀਆਂ ਵੱਲੋਂ ਹਰ ਤਰ੍ਹਾਂ ਦਾ ਵਧੀਆ ਪ੍ਰਬੰਧ ਕੀਤਾ ਗਿਆ।
ਕਿੰਨੇ ਕਿਸਾਨ ਨੇ ਅੱਜ ਭਾਗ ਲਿੱਤਾ?
ਡੇਢ ਸੌ ਕਿਸਾਨ ਦੇ ਇੱਥੇ ਆਏ ਹੋਏ, ਨਾਲ ਕਾਫੀ ਸਾਇੰਟਿਸਟ ਔਰ ਜਿਹਨੂੰ ਕਹਿੰਦੇ ਰਿਸਰਚਰਸ ਵੀ ਇੱਥੇ ਆਏ ਹੈ, ਐਜੂਕੇਸ਼ਨਿਸਟ ਵੀ ਆਏ ਹੋਏ ਇੱਥੇ, ਔਰ ਬਹੁਤ ਵੱਡਾ ਜਿਹਨੂੰ ਕਹਿੰਦੇ ਇੱਕ ਪ੍ਰੋਗਰੈਸਿਵ ਫਾਰਮਰ ਮੀਟ ਕਰ ਰਹੇ ਤਾਂ ਕਿ ਸਿੱਖਣ ਨੂੰ ਬਹੁਤ ਮਿਲੇ। ਔਰ ਜੋ ਵੀ ਅਸੀਂ ਦੇਖਦੇ ਹਾਂ ਕਿ ਅ, ਨਵੀਆਂ ਖੋਜਾਂ ਹੋ ਰਹੀਆਂ, ਰਿਸਰਚ ਹੋ ਰਹੀ ਹੈ, ਔਰ ਆਪਣੇ ਅ, ਖੇਤੀ ਜਿਹੜੀ ਹੈ ਪੰਜਾਬ ਦੀ, ਉਹ ਬਹੁਤ ਚੈਲੰਜਸ ਬਹੁਤ ਆ ਰਹੇ ਆਪਾਂ ਨੂੰ, ਤਾਂ ਕਿ ਹੁਣ ਜਿਹੜੀ ਖੇਤੀ ਹੈ ਉਹ ਕਨਵੈਨਸ਼ਨਲ ਨਹੀਂ ਰਹੀ, ਟ੍ਰੈਡੀਸ਼ਨਲ ਨਹੀਂ ਰਹੀ, ਟੈਕਨੋਲੋਜੀ ਨਾਲ ਯੂਜ਼ ਹੁੰਦੀ ਹੈ। ਤਾਂ ਅਸੀਂ ਕਿਸਾਨਾਂ ਨੂੰ ਕਹਿ ਰਹੇ ਕਿ ਆਪਣਾ ਮਾਈਂਡਸੈਟ ਚੇਂਜ ਕਰੋ, ਔਰ ਕੱਲਾ ਅਸੀਂ ਹਮੇਸ਼ਾ ਅ, ਇੱਕ ਪਾਰਟਿਕੂਲਰ ਜਿਹਨੂੰ ਕਹਿੰਦੇ ਕ੍ਰੌਪਸ ਤੇ ਚੱਲਦੇ ਸੀਗੇ, ਹੁਣ ਦਾ ਜ਼ਮਾਨਾ ਡਾਈਵਰਸਿਫਿਕੇਸ਼ਨ ਕਰਨੀ ਪਊਗੀ ਸਾਨੂੰ। ਔਰ ਜਿੱਦਾਂ ਦਾ ਹੁਣ ਮੌਸਮ 'ਚ ਬਦਲਾਵ ਹੋ ਰਿਹਾ ਵਾ, ਪਾਣੀ ਦਾ ਲੈਵਲ ਬਹੁਤ ਥੱਲੇ ਜਾ ਰਿਹਾ ਵਾ, ਔਰ ਮਿੱਟੀ ਦੀ ਸਿਹਤ ਵੀ ਉਸ ਉਹ ਨਹੀਂ ਰਹੀ, ਆਪਾਂ ਇੱਕੋ ਹੀ ਫਸਲ ਨੂੰ ਪਾਉਂਦੇ ਹਾਂ। ਤਾਂ ਅਸੀਂ ਇਹ ਜਿਹੜਾ ਮੀਟ ਕੀਤੀ ਹੈ ਤਾਂ ਕਿ ਸਟੂਡੈਂਟਸ ਹੈ ਜਿਹੜੇ, ਉਹਨਾਂ ਨੂੰ ਕਿਸਾਨਾਂ ਤੋਂ ਕਿ ਅਸਲੀ ਦੇ ਵਿੱਚ ਪ੍ਰੈਕਟੀਕਲ ਕੰਮ ਉਹੀ ਕਰ ਰਹੇ, ਸਿੱਖਣ ਨੂੰ ਆਪਸ ਮਿਲੇ, ਔਰ ਕਿਸਾਨਾਂ ਨੂੰ ਵੀ ਨਵੀਂ ਟੈਕਨੋਲੋਜੀ ਔਰ ਇਨੋਵੇਸ਼ਨ ਉਹ ਪ੍ਰੈਕਟਿਸਿਸ ਯੂਜ਼ ਕਰੋ।
ਅੱਜ ਸਾਇੰਟਿਸਟਾਂ ਵੱਲੋਂ ਕੀ ਨਵਾਂ ਮੰਨ ਲਓ ਕਿਸਾਨਾਂ ਨੂੰ ਅ, ਦਿੱਤਾ ਗਿਆ ਤਿਆਰ ਕਰਕੇ, ਕੀ ਦੇਖਿਆ ਤੁਸੀਂ?
ਕਿਸਾਨਾਂ ਨੂੰ ਦੇਖੋ, ਅਸੀਂ ਇਹ ਕਿਹਾ ਕਿ ਅਸੀਂ ਇੱਕ ਤਾਂ ਡਾਈਵਰਸਿਫਿਕੇਸ਼ਨ ਜ਼ਰੂਰ ਲੈ ਕੇ ਆਓ ਆਪਣੀ ਕ੍ਰੌਪਸ ਦੇ ਵਿੱਚ, ਔਰ ਦੂਜਾ ਹੁਣ ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਹੈ, ਜਿਹੜਾ ਇਨੋਵੇਸ਼ਨ ਦਾ ਜ਼ਮਾਨਾ ਹੈ, ਟੈਕਨੋਲੋਜੀ ਦਾ ਜ਼ਮਾਨਾ ਹੈ, ਉਹਨੂੰ ਅਡਾਪਟ ਕਰੋ ਨਾਲ ਨਾਲ, ਤਾਂ ਕਿ ਤੁਸੀਂ ਆਪਣੀਆਂ ਨਵੀਂ ਤੋਂ ਨਵੀਆਂ ਕ੍ਰੌਪਸ ਵੀ ਯੂਜ਼ ਕਰ ਸਕੋ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਡਾਕਟਰ ਸਾਹਿਬਾਨ, ਕਿਸਾਨ ਵੀਰ ਮੇਰੇ, ਭੈਣਾਂ ਜਿੰਨੇ ਵੀ ਆਏ ਨੇ, ਸਾਰਿਆਂ ਨੂੰ ਉਰੇ ਜੀ ਆਇਆਂ ਵੀ, ਧੰਨਵਾਦ ਵੀ ਆ। ਇੱਕ ਆਪਾਂ ਨੂੰ ਬਹੁਤ ਵੱਡੀ ਇੱਥੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਇਹਨਾਂ ਨੇ ਇੰਸਟੀਚਿਊਟ ਖੇਤੀਬਾੜੀ ਦਾ ਚਲਾਇਆ, ਉਹ ਬਹੁਤ ਫਾਇਦਾ ਹੋ ਗਿਆ, ਕਿਉਂਕਿ ਆਪਣੇ ਅਮਲੋਹ ਤਹਿਸੀਲ ਦੇ ਵਿੱਚ ਇਹ ਖੁੱਲੇ, ਆਪਣੇ ਬੱਚੇ ਵੀ ਇੱਥੇ ਐਡਮਿਸ਼ਨ ਲੈਣਗੇ ਔਰ ਆਪਾਂ ਨੂੰ ਵੀ ਪਤਾ ਲੱਗਦਾ ਰਹੂ। ਮੈਂ ਇੱਕ ਸਿਫਾਰਸ਼ ਕਰਦਾ ਵੀ ਜਿਹੜਾ ਇਹ ਇੱਕ ਦੇਸ਼ ਭਗਤ ਯੂਨੀਵਰਸਿਟੀ ਇੱਕ ਮੋਬਾਈਲ ਤੇ ਸਾਰਿਆਂ ਨੂੰ ਜੋੜਨ, ਤਾਂ ਕਿ ਜੇ ਕੋਈ ਕੰਮ ਕਰ ਰਹੀਆਂ ਨੇ, ਇੱਥੇ ਡਾਕਟਰ ਸਾਹਿਬਾਨ ਬੈਠੇ ਨੇ ਸਾਰੇ, ਕਿਉਂਕਿ ਹੁਣ ਮਾਰਕੀਟ ਦਾ ਰੇਟ ਆ ਜਿਹੜਾ, ਜਿੰਨਾ ਕਿਸਾਨ ਨੇ ਆਲੂ ਪੈਦਾ ਕੀਤਾ ਉਹਦਾ ਜਮਾਂ ਹੀ ਲਾਗਤ ਮੁੱਲ ਵੀ ਨਹੀਂ ਮਿਲ ਰਿਹਾ ਇਹਨੂੰ, ਜਿੰਨੇ ਖਰਚੇ ਦੇ ਹਿਸਾਬ ਨਾਲ। ਇਹੀ ਗੱਲ ਕਰਦੇ ਆ ਵੀ ਅਸੀਂ ਜਿਹੜੀ ਮਾਰਕੀਟਿੰਗ ਵੀ ਜ਼ਰੂਰੀ ਆ। ਆਪਾਂ ਕਹਿੰਦੇ ਆ ਵੀ ਲੇਬਲ ਲਾਉਂਦੇ ਨੇ, ਹੁਣ ਜਿਹੜੇ ਆਪਣੇ ਕੋਲ ਆਲੂ ਦਾ ਜਿੰਨੀਆਂ ਵੀ ਕੰਪਨੀਆਂ ਖਰੀਦ ਕਰਦੀਆਂ ਨੇ, ਉਹ ਆਪਣੇ ਲੇਬਲ ਲਾਉਂਦੇ ਨੇ। ਆਪਣਾ ਕਿਸਾਨ ਹੀ ਪੈਦਾ ਕਰਦਾ, ਉਹ ਉਹ ਕੋਈ ਕੰਪਨੀ ਨਹੀਂ, ਦੱਸੋ ਕਿਹੜੀ ਕੰਪਨੀ ਨੇ ਆਪਣਾ ਸਾਰੇ ਕਿਸਾਨਾਂ ਕੋਲ ਬੀਜ ਸਪਲਾਈ ਕਰਦੇ ਨੇ, ਆਪਣਾ ਮੋਹਰ ਲਾ ਕੇ ਲੈ ਜਾਂਦੇ ਨੇ। ਹਨੀ ਵਾਲੇ ਵੀ ਜਿਵੇਂ ਦੱਸਿਆ ਡਾਕਟਰ ਸਾਹਿਬ ਨੇ ਵੀ ਜਿੰਨੇ ਮੱਕੀਆਂ ਦਾ, ਪਰ ਕਿਸਾਨ ਨੂੰ ਇੰਨਾ ਕੁ ਹੁੰਦਾ। ਆਪਾਂ ਕਹਿੰਦੇ ਨੇ ਵੀ ਜਿਹੜਾ ਕਿਸਾਨ ਨੇ ਕੋਈ ਤਕਨੀਕ ਕਰਨੀ ਆ, ਕਿਸਾਨ ਬਹੁਤ ਪੁਰਾਣਾ ਲੰਘਿਆ ਹੋਇਆ, ਸਾਰਿਆਂ ਨੂੰ ਬੜੀ ਗੱਲ ਉਹਨੂੰ ਦਿੱਕਤ ਮਾਰਕੀਟਿੰਗ ਦੀ ਹੋ ਗਈ ਹੈ। ਦੇਖੋ, ਆਪਾਂ ਨੂੰ ਪਤਾ ਵੀ ਖਰਚੇ ਬਹੁਤ ਵੱਧ ਗਏ। ਜਿਹੜੀ ਇੱਕ ਆਪਣੇ ਬੱਚੇ ਕਿਉਂ ਬਾਹਰ ਗਏ ਨੇ, ਉਹ ਐਸੇ ਕਰਕੇ ਗਏ ਨੇ, ਖੇਤੀਬਾੜੀ ਛੱਡ ਕੇ ਜ਼ਿਮੀਂਦਾਰਾਂ ਦੇ ਹੀ ਬੱਚੇ ਬਾਹਰ ਫਿਰਦੇ ਨੇ, ਜਿਹੜੇ ਰਾਤ ਦਿਨ ਡਿਊਟੀਆਂ ਕਰਦੇ ਨੇ ਉੱਥੇ। ਪਰ ਜੇ ਉਰੇ ਜ਼ਿਮੀਂਦਾਰ ਉਰੇ ਨੂੰ ਨਵੀਂ ਤਕਨੀਕ, ਨਵਾਂ ਹੀ ਮਾਰਕੀਟਿੰਗ ਮਿਲੇ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਖੁਦ ਦੀ ਜ਼ਰੂਰਤ ਹੈ। ਆਪਾਂ ਪਰਾਲੀ ਨੂੰ ਬੋਝ ਨਾ ਮੰਨੀਏ, ਕੋਸ਼ਿਸ਼ ਕਰੀਏ ਜਿੰਨੀ ਹੋ ਸਕੇ ਪਰਾਲੀ ਨੂੰ ਆਪਣੇ ਮਿੱਟੀ ਦੇ ਵਿੱਚ ਲਾਈਏ ਜੀ। ਇੰਨੀਆਂ ਕੁ ਬੇਨਤੀਆਂ ਕਹਿੰਦਾ ਹੋਇਆ, ਜੇ ਕੁਛ ਮੈਂ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹੈ ਜੀ।
ਖੇਤੀਬਾੜੀ ਯੂਨੀ- ਯੂਨੀਵਰਸਿਟੀ ਉਹ ਕਿਉਂ ਕਾਮਯਾਬ ਹੋਈਆਂ? ਕਿਉਂਕਿ ਤੁਹਾਡਾ ਸਹਿਯੋਗ ਸੀ। ਉਹਨਾਂ ਨੇ ਉਹ ਖੋਜ ਕੀਤੀ ਜੋ ਕਿਸਾਨ ਨੇ ਦੱਸੀ। ਬਹੁਤ ਸਾਰੀਆਂ ਸਿਫਾਰਸ਼ਾਂ ਇਹਨਾਂ ਯੂਨੀਵਰਸਿਟੀਆਂ ਨੇ, ਦੋਨਾਂ ਨੇ ਕਿਸਾਨਾਂ ਤੋਂ ਸਿੱਖ ਕੇ ਵੀ ਕੀਤੀਆਂ।
ਬੱਚਤ ਆਪਾਂ ਕਿੱਥੋਂ ਕਰ ਸਕਦੇ? ਕਰ ਸਕਦੇ ਹਾਂ ਆਪਾਂ ਬੱਚਤ? ਵਿਆਹ ਦੇ ਖਰਚੇ ਨਾ ਕਰੀਏ, ਆਪਾਂ ਘੱਟ ਕਰੀਏ, ਕਿਵੇਂ ਬਚ ਸਕਦੇ ਆ? ਸਾਡੇ ਤਾਂ ਰਿਵਾਜ ਹੈ ਵੀ ਵਰੀ ਬਣਾ ਲਈ ਆਪਾਂ ਯਾਰ। ਉਹ ਯਾਰ, ਵਰੀ ਬਣਾ ਲਈ, ਦੋ ਚਾਰ ਕੇ ਸੂਟ ਬਣਾਓ, ਦੂਜੇ ਕੁੜੀ ਦੇ ਤੇ ਮੁੰਡੇ ਦੇ ਨਾਂ ਤੇ ਐਫ ਡੀ ਕਰਾ ਦਿਓ।
ਦਾ ਟੌਪਿਕ ਹੁੰਦਾ ਹੈ ਕਿ ਉਹਦੇ ਲਈ ਸਾਨੂੰ ਡਾਟਾ ਇਕੱਠਾ ਕਰਨਾ ਪੈਂਦਾ ਤੇ ਫਿਰ ਉਹਦੇ ਤੇ ਜਾ ਕੇ ਟੌਪਿਕ ਲਿਖ ਕੇ ਅਸੀਂ ਆਪਣਾ ਜਿਹੜਾ ਥੀਸਿਸ ਆ ਸਬਮਿਟ ਕਰਦੇ ਰਹੇ ਹਾਂ। ਜਦੋਂ ਇਹ ਫੀਲਡ ਦੇ ਵਿੱਚ ਆਏ ਹਾਂ ਅਸੀਂ ਆਫਟਰ ਐਮਐਡ, ਤਾਂ ਪਹਿਲੇ ਸਾਲ ਮੈਨੂੰ ਬਿਲਕੁਲ ਨਹੀਂ ਸੀ ਪਤਾ ਕਿ ਗੰਨਾ ਕਿਵੇਂ ਬੀਜੀਦਾ ਜੀ, ਕਿਉਂਕਿ ਖੇਤੀ ਨਾਲ ਟੱਚ ਹੀ ਨਹੀਂ ਸੀਗੀ। ਬਾਰਾਂ ਏਕੜ ਦੇ ਕਰੀਬ ਮੇਰੇ ਕੋਲ ਜ਼ਮੀਨ ਹੈ, ਸਲਾਣਾ ਪਿੰਡ ਦੇ ਵਿੱਚ ਖੰਨਾ ਰੋਡ ਦੇ ਉੱਤੇ ਪੈਂਦੀ ਹੈ। ਉਹਦੇ ਚੋਂ ਤਿੰਨ ਕੁ ਏਕੜ ਦੇ ਉੱਤੇ ਮੈਂ ਆਪਣਾ ਜਿਹੜਾ ਤਜਰਬਾ ਕਰਿਆ ਤੇ ਸ਼ਾਇਦ ਮੇਰੇ ਕੋਲ ਸੰਦ ਵੀ ਨਹੀਂ ਸੀਗੇ। ਰੈਂਟ ਦੇ ਉੱਤੇ ਲੈ ਕੇ ਮੈਂ ਸ਼ੂਗਰ ਕੇਨ ਪਹਿਲੇ ਸਾਲ ਬੀਜ ਕੇ ਦੇਖਿਆ ਜੀ ਤੇ ਮਈ ਦੇ ਵਿੱਚ ਮੈਂ ਉਹਦੀ ਪਲਾਂਟਿੰਗ ਕਰੀ। ਠੀਕ ਹੈ, ਐਵਰੇਜ ਜਿਹਾ ਝਾੜ ਰਿਹਾ, ਕੋਈ ਜ਼ਿਆਦਾ ਉਹਦੇ ਵਿੱਚੋਂ ਪੈਸੇ ਨਹੀਂ ਵੱਟ ਸਕੇ। ਸੈਕਿੰਡ ਈਅਰ ਦੇ ਵਿੱਚ ਉਹ ਘਟ ਕੇ ਜੀ, ਬੜਾ ਹਾਸੇ ਵਾਲੀ ਗੱਲ ਲੱਗੂਗੀ, ਦੋ ਸੌ ਅੱਸੀ ਕੁਇੰਟਲ ਰਹਿ ਗਿਆ ਇੱਕ ਏਕੜ ਚੋਂ ਜੀ, ਕਿਉਂਕਿ ਪਤਾ ਹੀ ਨਹੀਂ ਸੀ। ਆਪਣੀ ਜੋ ਸਮਝ ਆਈ ਪਾਤਾ, ਜੋ ਪੈਸਟੀਸਾਈਡ ਵਿਕਰੇਤਾ ਹੈ ਜੋ ਉਹਨੇ ਕਹਿਤਾ ਉਹ ਪਾਤਾ।
ਦੱਸਾਂਗੇ ਇਸ ਮਿੱਟੀ ਦੀ ਚੋਣ ਕਰਨੀ ਹੈ ਕਿੱਦਾਂ, ਇਹ ਖੇਤ ਤੁਹਾਡਾ ਸਹੀ ਹੈ ਤੇ ਚੰਗੀ ਉਪਜਾਊ ਹੋਊਗਾ ਇਹਦੇ 'ਚ। ਤੇ ਬਾਕੀ ਜਿਹੜਾ ਵਣ ਖੇਤੀ ਲਈ ਜਿਹੜਾ ਸਫੈਦਾ ਲੱਗ ਰਿਹਾ, ਤਾਂ ਕਲੋਨਲ ਤਾਂ ਤੁਹਾਡੇ ਖੇਤ ਤੱਕ ਵੀ ਉਹ ਪ੍ਰੋਵਾਈਡ ਕਰਾ ਕੇ ਦੇਵਾਂਗੇ। ਉਹਦੀ ਜਿਹੜੀ ਕੋਸਟ ਹੈ ਉਹ ਕੇਵਲ ਅੱਠ ਰੁਪਏ ਕੋਸਟ, ਤੁਹਾਡੇ ਖੇਤ ਤੱਕ ਡਿਲੀਵਰੀ ਦਾ ਵੀ ਬਿਲਕੁਲ ਫ੍ਰੀ ਹੈ ਤੁਹਾਨੂੰ। ਤੇ ਵੈਸੇ ਤੇਈ ਰੁਪਏ ਉਹਦੀ ਕੋਸਟ ਚੱਲਦੀ ਹੈ ਤੇ ਉਹ ਬਿਲਕੁਲ ਫ੍ਰੀ ਆ। ਸਰਦਾਰ ਕਾਹਨ ਸਿੰਘ ਪੰਨੂ ਜੀ ਸਾਨੂੰ ਲੀਡ ਕਰ ਰਹੇ ਨੇ ਤੇ ਉਹਦੇ ਲਈ ਆਉਣ ਵਾਲੇ ਪੰਜਾਂ ਸਾਲਾਂ 'ਚ ਜਿਵੇਂ ਹੁਣ ਮੰਨ ਕੇ ਚਲੋ ਵੀ ਉਹਦਾ ਜਿਹੜਾ ਪ੍ਰੋਫਿਟ ਹੈ ਤਕਰੀਬਨ ਬਾਕੀ ਫਸਲਾਂ ਨਾਲੋਂ ਵੀ ਜ਼ਿਆਦਾ ਹੋ ਰਿਹਾ।
ਕਰਦੇ ਹਾਂ ਜੀ, ਜਿਵੇਂ ਆਪਾਂ ਉਹਦੀ ਵੀ ਪੈਦਾਵਾਰ ਕਰਦੇ ਹਾਂ ਜੀ।
ਮਿਲਟਸ ਤੇ ਕਰ ਰਹੇ
ਤੇ ਸੋਨਾ ਮੋਤੀ ਕਣਕ ਹੋ ਗਈ ਜਿੱਦਾਂ ਜੀ, ਤੇ ਮੇਥੇ ਹੋ ਗਏ ਜੀ, ਜਿੰਕ ਵਨ, ਜਿੰਕ ਟੂ ਹੋ ਗਈ ਜੀ, ਜਿੰਕ ਵਨ ਹੋ ਗਈ, ਚਪਾਤੀ ਨੰਬਰ ਵਨ ਹੋ ਗਈ ਜੀ, ਤੇ ਹਲਦੀ ਹੋ ਗਈ ਜੀ, ਸੁਗੰਧ ਹਲਦੀ ਹੋ ਗਈ ਜੀ, ਤੇ ਉਸ ਤੋਂ ਬਾਅਦ ਆਪਣੇ ਪੰਜਾਬ ਨੰਬਰ ਵਨ ਹਲਦੀ ਹੋ ਗਈ ਜੀ। ਇਹਦਾ ਆਪਾਂ ਪ੍ਰੋਸੈਸ ਕਰਕੇ ਵੀ ਸੇਲ ਕਰਦੇ ਹਾਂ ਜੀ, ਪਾਊਡਰ ਵੀ ਸੇਲ ਕਰਦੇ ਹਾਂ ਜੀ, ਤੇ ਕੱਚੀ ਹਲਦੀ ਆਪਾਂ ਸੀਡ ਵਾਸਤੇ ਵੀ ਸੇਲ ਕਰਦੇ ਹਾਂ ਜੀ। ਇਹ ਆਪਾਂ ਨੂੰ ਮਤਲਬ ਕਿ ਇਹਦੀ ਉਹ ਨਹੀਂ ਕਰਨੀ ਪੈਂਦੀ ਜੀ ਜ਼ਿਆਦਾ, ਆਪਣੇ ਆਪੇ ਕਸਟਮਰ ਆਪਣੇ ਫਾਰਮ ਤੋਂ ਹੀ ਲੈ ਜਾਂਦੇ ਆ ਜੀ।
ਨਹੀਂ, ਇਹ ਵਧੀਆ ਚੀਜ਼ ਹੈ।
ਜਿਹੜੀ ਆਪਣੀ ਯੂਨੀਵਰਸਿਟੀ ਹੈ ਜੀ, ਇਹ ਆਪਣੀ ਯੂਨੀਵਰਸਿਟੀ ਮਤਲਬ ਆਪਣੀ ਜਿਹੜੀ ਵਰਮੀ ਕੰਪੋਸਟ ਹੈ।
ਸ਼ਿਮਲਾ ਮਿਰਚ ਆ ਗਈ ਰੰਗ ਬਰੰਗੀ। ਹੁਣ ਆਪਣੀ ਸਾਗ ਆ ਗਿਆ ਪੰਜਾਬ ਦਾ, ਜਿਹੜਾ ਸਿਆਲ ਦਾ ਖਾਣਾ ਹੀ ਉਹ।
ਇਹ ਥਾਈ ਨਹੀਂ ਮਿਲੀ। ਅੱਛਾ, ਇਹ ਸਾਗ ਹੈ?
ਇਹ ਸਾਗ ਦੀ ਹੈ।
Purple colour.
ਤੇ ਆ ਵੀ ਆਪਣੀ ਯੂਨੀਵਰਸਿਟੀ ਦੀ ਵੈਰਾਈਟੀ ਹੈ। ਤੇ ਆ ਆਪਣੇ ਕੋਲ ਪੁਦੀਨਾ ਦਾ ਸੁਗੰਧ ਲੈ ਕੇ ਵੇਖੋ ਪੁਦੀਨੇ ਦੀ, ਇਹਦੇ ਆਪਾਂ ਜੜ੍ਹਾਂ ਸੀ ਸੀਲ ਕਰੀ ਦੀ ਨੇ। ਆਹ ਧਨੀਆ ਜਿਹੜਾ ਐਮਪੀ ਯੂਨੀਵਰਸਿਟੀ ਨੇ ਲਾਂਚ ਕੀਤੀ ਹੈ ਵੈਰਾਈਟੀ, ਪੰਜਾਬ ਖੁਸ਼ਬੂ ਨਾਂ ਰੱਖਿਆ, ਤੇ ਇਹ ਐਤਕੀ ਲਾਂਚ ਹੋਈ ਹੈ। ਆਪਣਾ ਮੇਨ ਕੰਮ ਕੀ ਹੈ? ਆਹ ਡੈਰੀ ਹੈ, ਡੈਰੀ ਦੇ ਨਾਲ ਬਰਸੀਨ ਬੀਜਿਆ, ਗਿਆਰਾਂ ਗਿਆਰਾਂ ਫੁੱਟ ਤੇ ਗਿਆਰਾਂ ਯਾਰ ਉਹਦੀ ਵੱਟਾਂ ਤੇ ਬਰਸੀਨ ਇਹ ਧਨੀਆ ਲਾਤਾ, ਗੁੱਡ ਤਾਂ ਹੁਣ ਲੰਗਰਾਂ ਜਾਈ ਜਾਣਾ। ਤੇ ਉਹ ਤੋਂ ਮੁੜ ਕੇ ਤਾਂ ਮਾਲਕ ਨੇ ਉਹਦਾ ਬੀਜ ਬਣਾ ਲਿਆ, ਬੋਝਾ ਭਰਦੇ ਨਹਿਰ ਦਾ, ਤੇ ਉਹ ਮਾਲਕ ਦੀ ਰਜਾ ਚ ਸਾਰਾ ਕੰਮ। ਹਾਂ, ਤੇ ਆਹ ਕੀ
ਐਕਸਰਸਾਈਜ਼ ਪੁੱਛਿਆ ਵੀ ਐਕਚੁਅਲੀ ਪ੍ਰੋਬਲਮ ਕਿੱਥੇ ਹੈ, ਵੀ ਅੱਗ ਕਿਉਂ ਲੱਗਦੀ ਆ, ਤੇ ਉਹਨਾਂ ਨੇ ਆਪਣੀਆਂ ਆਪਣੀਆਂ ਸਮੱਸਿਆਵਾਂ ਦੱਸੀਆਂ। ਐਕਚੁਅਲੀ ਕੀ ਆ, ਮਸ਼ੀਨਰੀ ਹੈਗੀ ਆ, ਉਹ ਯੂਜੇਬਲ ਨਹੀਂ ਹੈਗੀ। ਯੂਨੀਵਰਸਿਟੀ ਦੇ ਵਿੱਚ ਜਿਹੜੀ ਕੋਈ ਰਿਕਮੈਂਡ ਹੋ ਜਾਂਦੀ ਆ, ਉਹ ਸੁਸਾਇਟੀਆਂ 'ਚ ਖੜੀ ਆ, ਕਿਤੇ ਮਸ਼ੀਨਰੀ ਚੱਲਦੀ ਨਹੀਂ ਹੈਗੀ। ਉਹਦੇ ਤੇ ਅਸੀਂ ਇੱਕ ਰਿਪੋਰਟ ਤਿਆਰ ਕੀਤੀ, ਉਹ ਮਤਲਬ ਵੱਖ-ਵੱਖ ਕਿਸਾਨਾਂ ਤੋਂ ਲਿਆ ਤੇ ਉਹਦੀ ਫੀਡਬੈਕ ਵੀ ਦਿੱਤੀ ਸਰਕਾਰ ਨੂੰ, ਮਤਲਬ ਆਪਣੇ ਖੇਤੀਬਾੜੀ ਮੰਤਰੀ ਨੂੰ ਵੀ ਦਿੱਤੀ, ਸ਼ਿਵਰਾਜ ਚੌਹਾਨ ਨੂੰ ਵੀ ਦਿੱਤੀ, ਵੀ ਮਸ਼ੀਨਰੀ ਦੀ ਯੂਟਿਲਾਈਜੇਸ਼ਨ ਹੋਵੇ।
ਹਾਂ,
ਐਕਚੁਅਲੀ ਪਹਿਲਾਂ ਹੀ ਪੰਜਾਬ 'ਚ ਮਸ਼ੀਨਰੀ ਇੱਕ ਡੰਪ ਯਾਰਡ ਬਣਿਆ ਹੋਇਆ ਜੀ, ਤੇ ਇੱਕ ਅਸੀਂ ਚੈਟਬੋਟ ਨੰਬਰ ਜਾਰੀ ਕੀਤਾ ਜੀ।
ਆਹ ਵੀ ਦੱਸਿਆ।
ਹਾਂ, ਇਹਦੇ ਵਿੱਚ ਜੇ ਆਪਾਂ ਨੂੰ ਮਤਲਬ ਜਿਵੇਂ ਬੇਲਰ ਵਾਲੇ ਨੇ ਜੀ, ਜਦੋਂ ਬੰਦਾ ਕਿਸਾਨ ਕੋਈ ਫੋਨ ਕਰਦਾ ਜਾਂ ਉਹਦਾ ਮੈਸੇਜ ਆਉਂਦਾ, ਤੇ ਉਹਦੇ ਨੇੜੇ ਜਿੱਥੇ ਬੇਲਰ ਵਾਲਾ, ਅਸੀਂ ਉਹਦਾ ਨੰਬਰ ਉਹਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਕੰਟਰੋਲ ਰੂਮ ਬਣਾਇਆ ਜੀ ਡੀਸੀ ਆਫਿਸ ਦੇ ਵਿੱਚ, ਤੇ ਉੱਥੇ ਅ, ਖਾਲਸਾ ਯੂਨੀਵਰਸਿਟੀ ਤੋਂ ਅਸੀਂ ਦਸ ਬੱਚੇ ਭੇਜੇ, ਜਿਹੜੇ ਤਿੰਨ ਤਿੰਨ ਬੱਚੇ ਮਤਲਬ ਰੋਟੇਸ਼ਨ ਤੇ ਜਾਂਦੇ ਸੀਗੇ, ਤੇ ਉਹ ਜਦੋਂ ਹਰੇਕ ਜਦੋਂ ਮੰਡੀ 'ਚ ਬੱ- ਕੋਈ ਬੰਦਾ ਫਸਲ ਲੈ ਕੇ ਜਾਂਦਾ ਸੀ, ਉਹਦਾ ਡਾਟਾ ਆ ਜਾਂਦਾ ਸੀ।
ਕਿਸਾਨਾਂ ਤੋਂ ਇਹ ਹੁਣ ਦਿੱਕਤ ਚੱਲ
ਅਸੀਂ ਉਹਨੂੰ ਜਦੀ ਕਾਲ ਕਰਦੇ ਸੀ ਵੀ ਤੁਸੀਂ ਜਿਹੜਾ ਹੈਗਾ ਕਿਵੇਂ ਕਰਨੀ ਆ, ਜਿਹੜੀ ਅਗਲੀ ਫਸਲ ਆ ਕਿਵੇਂ ਬੀਜੋਗੇ, ਅੱਗ ਲਾਉਣੀ ਆ, ਨਹੀਂ ਲਾਉਣੀ, ਜਾਂ ਤੁਹਾਨੂੰ ਮਸ਼ੀਨਰੀ ਦੀ ਲੋੜ ਆ, ਕਿਹੜੇ ਮਸ਼ੀਨਰੀ ਦੀ ਲੋੜ ਆ, ਪਹਿਲਾਂ ਤੁਸੀਂ ਕੀ ਯੂਜ਼ ਕਰਦੇ ਸੀ।
ਇੱਕ ਸੌ ਵੀਹ ਰੁਪਏ ਅੱਜ ਦੀ ਮਾਰਕੀਟ। ਧੰਨਵਾਦ ਜੀ।
ਤੇ ਉਹ ਮਤਲਬ ਸਾਨੂੰ ਇੰਨਾ ਵਧੀਆ ਰਿਸਪੌਂਸ ਆਇਆ ਵੀ ਅੰਮ੍ਰਿਤਸਰ ਜ਼ਿਲ੍ਹੇ 'ਚ ਪਿਛਲੇ ਸਾਲ ਦੇ ਮੁਕਾਬਲੇ ਅੱਗ ਬਹੁਤ ਜ਼ਿਆਦਾ ਘੱਟ ਲੱਗੀ।
ਆਹ ਤੂੜੀ ਪੰਜਾਬ ਅਨੁਸਾਰ ਆਈ ਹੈ, ਇਹ ਮੇਰੇ ਕੋਲ ਪੈਲ
ਸੋ ਇਹ ਅਸੀਂ ਹੁਣ ਵੀ ਜੇ ਉਹਨਾਂ ਨੇ ਮੌਸਮ ਦੀ ਜਾਣਕਾਰੀ ਲੈਣੀ, ਜਦੋਂ ਮੌਸਮ ਦੀ ਭਰਦੇ ਜੀ, ਉਹਨੂੰ ਦੋ ਦਿਨ ਦਾ ਮੌਸਮ ਜਦੀ ਆ ਨਾਲ।
ਲੌਂਚ।
लगाई देते हैं, वहाँ पे दाएं आ जाएगा।
ਮੈਂ ਪਤਾ ਕਿ ਕੀ ਚੀਜ਼ ਹੈ ਸਰ ਇਹ?
ਸਰ, ਇਹ ਕਰੋਵਰ ਹੈ।
ਹਾਂਜੀ।
ਇਹ ਬੇਸਿਕਲੀ ਕੀ ਕਰਦਾ ਹੈ, ਜਿਹੜੀ ਆਪਣੀ ਸੋਇਲ ਹੈ, ਆਪਾਂ ਕੀ ਕਰਨਾ ਹੈ, ਜਿੰਨਾ ਵੀ ਇੱਕ ਪਾਰਟ ਹੁੰਦਾ ਆਪਣੇ ਕੋਲ ਇੱਕ ਅ, ਜਿੱਥੇ ਆਪਾਂ ਖੇਤੀਬਾੜੀ ਕਰਦੇ ਹਾਂ, ਉਹ ਖੇਤੀਬਾੜੀ ਕਰਨ ਦੇ ਦੌਰਾਨ ਆਪਾਂ ਉੱਥੇ ਕ੍ਰੌਪ ਗਰੋ ਕਰਤੀ।
ਹਾਂਜੀ। ਹਾਂਜੀ।
ਹੁਣ ਆਪਣੇ ਕੋਲ ਇੱਕ ਬਹੁਤ ਬੜਾ ਏਰੀਆ ਹੈ। ਬਹੁਤ ਬੜੇ ਏਰੀਆ 'ਚ ਅੱਧੇ ਏਰੀਆ ਦੇ ਵਿੱਚ ਅਸੀਂ ਇੱਕ ਕ੍ਰੌਪ ਗਰੋ ਕੀਤੀ, ਦੂਜੇ ਏਰੀਆ ਦੂਜੀ ਕ੍ਰੌਪ ਗਰੋ ਕੀਤੀ। ਕ੍ਰੌਪ ਗਰੋ ਹੋਣ ਤੋਂ ਬਾਅਦ ਤੁਸੀਂ ਕੀ ਕਰਦੇ ਹੋ ਕਿ ਉਸ ਏਰੀਆ ਦੀ ਥੋੜੀ ਜਿਹੀ ਮਿੱਟੀ ਲੈਂਦੇ ਹੋ, ਮਿੱਟੀ ਲੈ ਕੇ ਉਹਦਾ ਟੈਸਟ ਕਰਾਉਂਦੇ ਹੋ ਤੇ ਫਾਸਫੋਰਸ ਕਿੰਨਾ, ਉਹ ਤੇ ਨਾਈਟ੍ਰੋਜਨ ਕਿੰਨੀ ਹੈ, ਉਹ ਚੀਜ਼ਾਂ test. Morning, all good sir, how? तो ਆਪਾਂ ਯੂਜੂਅਲੀ ਇੱਕ ਏਰੀਆ ਹੈ, ਇੱਕ ਏਰੀਆ ਦੇ ਵਿੱਚ ਇੱਕ ਕ੍ਰੋਪ ਗਰੋ ਹੋਈ, ਕ੍ਰੋਪ ਗਰੋ ਹੋਣ ਤੋਂ ਬਾਅਦ ਅ, ਆਪਾਂ ਨੂੰ ਉਸ ਮਿੱਟੀ ਦਾ ਇੱਕ ਸੈਂਪਲ ਲੈਣਾ ਪੈਂਦਾ, ਟੈਸਟ ਕਰਾਉਣਾ ਪੈਂਦਾ ਕਿ ਉਸ ਮਿੱਟੀ ਦੇ ਵਿੱਚ ਕਿੰਨਾ ਫਾਸਫੋਰਸ ਹੈ, ਕਿੰਨਾ ਨਾਈਟ੍ਰੋਜਨ ਹੈ, ਉਹਦਾ ਕਿਆ ਮਿਨਰਲਸ ਕੁਆਲਿਟੀ ਕਿਆ ਹੈ, ਇਸ ਵਕਤ ਕਿਆ ਆ ਰਹੀ ਹੈ। ਹੁਣ ਗੱਲ ਕਰੀਏ, ਬਹੁਤ ਬੜਾ ਏਰੀਆ ਆਪਣੇ ਕੋਲ, ਹਰ ਇੱਕ ਏਰੀਆ 'ਚ ਅਲੱਗ-ਅਲੱਗ ਕ੍ਰੋਪ ਗਰੋ ਕੀਤੀ ਹੈ। ਅਲੱਗ-ਅਲੱਗ ਕ੍ਰੋਪ ਗਰੋ ਕੀਤੀ ਹੋਗੀ, ਮਤਲਬ ਉਸ ਜਗ੍ਹਾ ਦੀ ਜਿਹੜੀ ਮਿੱਟੀ ਹੈ ਉਹਦੇ ਅਲੱਗ-ਅਲੱਗ ਨਿਊਟ੍ਰੀਐਂਟਸ ਹੋਣਗੇ। ਯੂਜੂਅਲੀ ਹਰ ਇੱਕ ਜਗ੍ਹਾ ਤੋਂ ਕਲੈਕਟ ਕਰਨੀ, ਲੈਬੋਰਟਰੀ ਜਾਣਾ, ਟੈਸਟ ਕਰਵਾਉਣਾ ਬਹੁਤ ਲੰਬਾ ਪ੍ਰੋਸੀਜਰ ਹੋ ਜਾਂਦਾ ਹੈ। ਇਹ ਰੋਵਰ ਕਿਆ ਕਰੂਗਾ? ਸਰ ਸਾਡੇ ਕੋਲ ਐਨਪੀਕੇ ਸੈਂਸਰ ਹੈ, ਐਨਪੀਕੇ ਸੈਂਸਰ ਦੇ ਨਾਲ ਨਾਲ ਹਿਊਮਿਡਿਟੀ ਪਲੱਸ ਟੈਂਪਰੇਚਰ ਸੈਂਸਰ, ਇਹ day and night L D R modules, ਇਹ ਰੇਨਡ੍ਰੌਪ ਸੈਂਸਰ, ਇਹ ਸਾਰੀ ਚੀਜ਼ਾਂ ਕੰਬਾਈਨ ਕਰਕੇ ਇੱਕ ਪੂਰਾ ਪੈਕੇਜ ਹੈ। ਇਹ ਰੋਵਰ ਆਪਾਂ ਅ, ਆਪਣੇ ਫੀਲਡ 'ਚ ਛੱਡਾਂਗੇ। ਇਹ ਜਾਊਗਾ, ਜਾ ਕੇ ਸਭ ਤੋਂ ਪਹਿਲਾਂ ਤਾਂ ਅ, ਮ- ਉਹਦਾ ਮਿੱਟੀ ਦਾ ਜਿਹੜਾ ਨਿਊਟ੍ਰੀਸ਼ਨ ਲੈਵਲ ਹੈ ਉਹ ਚੈੱਕ ਕਰੂਗਾ, ਕਿਆ ਚੀਜ਼ ਇਹ 'ਚ ਘੱਟ ਹੈ। ਉਹ ਤੁਹਾਡੇ ਸੌਫਟਵੇਅਰ ਸਾਡੇ ਸੌਫਟਵੇਅਰ ਦੇ ਉੱਪਰ ਉਹ ਚੀਜ਼ ਦੱਸੂਗਾ ਕਿ ਹਾਂ, ਇਸ ਇਸ ਜਗ੍ਹਾ ਦੀ ਮਿੱਟੀ ਦੇ ਵਿੱਚ ਆਹ ਚੀਜ਼ ਘੱਟ ਹੈ, ਇਹਦੇ 'ਚ ਆਹ ਪਾਓ। ਫਸਟ ਥਿੰਗ ਇਹ ਹੋ ਗਈ। ਦੂਸਰੀ ਚੀਜ਼, ਜੇ ਤਾਂ ਅ, ਆਪਣੇ ਕੋਲ ਇੱਕ ਮੋਇਸਚਰ, ਇਹ ਰੇਨ- ਆਪਣਾ ਸੋਇਲ ਮੋਇਸਚਰ ਡਿਟੈਕਟਰ ਹੈ। ਯੂਜੂਅਲੀ ਕਿਆ ਹੁੰਦਾ ਹੈ ਕਿ ਆਪਾਂ ਕਦੋਂ ਅ, ਜੀਰੀ ਲਗਾਈ ਹੈ, ਜੀਰੀ ਨੂੰ ਯੂਜੂਅਲੀ ਆਪਾਂ ਨੂੰ ਪਾਣੀ 'ਚ ਖੜਾ ਕਰਨਾ ਪੈਂਦਾ ਹੈ, ਠੀਕ ਹੈ। ਪਾਣੀ ਦਾ ਲੈਵਲ ਜਿਵੇਂ ਘਟਦਾ ਯੂਜ ਆਪਾਂ ਨੂੰ ਫਿਰ ਪ- ਆਪਣੇ ਫਾਰਮਰ ਨੂੰ ਜਾ ਕੇ ਮੋਟਰ ਔਨ ਕਰਨੀ, ਫਿਰ ਉੱਥੇ ਬੈਠਣਾ ਕਰਨਾ, ਠੀਕ ਹੈ, ਪਾਣੀ ਫਿਰ ਲੈਵਲ ਤੱਕ ਪਹੁੰਚੇ, ਉਸ ਤੋਂ ਬਾਅਦ ਫਿਰ ਵਾਪਸ, ਇਹ ਚੀਜ਼ਾਂ ਨੂੰ ਖਤਮ ਕਰ ਦਿੰਦਾ ਹੈ। ਇਹ ਆਟੋਮੈਟਿਕਲੀ ਉਹਦਾ ਮੋਇਸਚਰ ਚੈੱਕ ਕਰੂਗਾ, ਜਿਵੇਂ ਇੱਕ ਲੈਵਲ ਤੋਂ ਬਾਅਦ ਪਾਣੀ ਥੱਲੇ ਚਲੇ ਜਾਊਗਾ, ਆਟੋਮੈਟਿਕ ਮੋਟਰ ਔਨ ਹੋ ਜਾਊਗੀ, ਪਾਣੀ ਦਾ ਲੈਵਲ ਫਿਰ ਦੁਬਾਰਾ ਇਨਕਰੀਜ਼ ਹੋਊਗਾ, ਇਨਕਰੀਜ਼ ਹੋ ਕੇ ਮੋਟਰ ਆਟੋਮੈਟਿਕਲੀ ਆਫ ਹੋ ਜਾਊਗੀ। ਤਾਂ ਜੋ ਕੰਮ ਅਸੀਂ ਮੈਨੂਅਲ ਅੱਜ ਦੀ ਡੇਟ 'ਚ ਫਾਰਮਰ ਮੈਨੂਅਲੀ ਕਰ ਰਿਹਾ ਸੀ ਖੇਤ 'ਚ ਜਾ ਜਾ ਕੇ, ਇਹ ਉਹਦਾ ਸਾਰਾ ਮੈਨੂਅਲ ਕੰਮ ਖਤਮ ਹੋ ਜਾਊਗਾ। ਮੋਰ ਓਵਰ, ਹਾਲੇ ਇਹ ਪ੍ਰੋਟੋਟਾਈਪ ਹੈ। ਇਹਦੇ ਨਾਲ ਅਸੀਂ ਇੱਕ ਸਪਰੇਅ ਸਿਸਟਮ ਵੀ ਲਗਾਉਂਦੇ ਹਾਂ ਵੀ ਜਿਹੜੇ ਨਿਊਟ੍ਰੀਸ਼ਨਸ ਘੱਟ ਨੇ ਉਹ ਆਪਾਂ ਪੈ- ਉਹਦੇ ਥਰੂ ਪੂਰੇ ਕਰਨੇ ਨੇ, ਕੋਈ ਕੈਮੀਕਲ ਦੇ ਥਰੂ ਪੂਰੇ ਕਰਨੇ ਨੇ। ਇਹ ਡਿਟੈਕਟ ਕਰੂਗਾ, ਇਹਨੇ ਦੇਖਿਆ ਕਿ ਨਾਈਟ੍ਰੋਜਨ ਘੱਟ।
ਸਾਡੇ ਨਾਲ ਮੌਜੂਦ ਨੇ ਸਟੇਟ ਅਵਾਰਡੀ ਸਰਦਾਰ ਨਰੰਗ ਸਿੰਘ ਖਰੋੜ ਜੀ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਅੱਜ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਅਗਾਂਹਵਧੂ ਕਿਸਾਨਾਂ ਦਾ ਇੱਕ ਮਿਲਣੀ ਕਰਵਾਈ ਗਈ ਹੈ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਅਗਾਂਹਵਧੂ ਕਿਸਾਨ, ਉਸ ਤੋਂ ਇਲਾਵਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਸਾਡੇ ਬਹੁਤ ਹੀ ਖੇਤੀਬਾੜੀ ਮਾਹਰ, ਇਸ ਤੋਂ ਇਲਾਵਾ ਜਿਹੜੇ ਆ ਕਿਸਾਨਾਂ ਨੇ ਆਪਣੇ ਫਸਲਾਂ ਦੇ ਵਿੱਚ ਵਧੀਆ ਵਧੀਆ ਬੀਜ ਪੈਦਾ ਕਰਕੇ ਅੱਗੇ ਤਰੱਕੀ ਕੀਤੀ ਹੈ, ਉਹ ਸਾਰਿਆਂ ਦੇ ਨਾਲ ਮਿਲਣੀ ਹੋਈ ਹੈ। ਇਸ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੇ ਆਪਣੇ ਆਪਣੇ ਸੁਝਾਅ ਵੀ ਦਿੱਤੇ ਨੇ। ਇਸ ਤੋਂ ਇਲਾਵਾ ਸਾਡੇ ਖੇਤੀਬਾੜੀ ਯੂਨੀਵਰਸਿਟੀ ਤੋਂ ਮਾਹਰ ਵੀ ਪਹੁੰਚੇ ਨੇ। ਇਸ ਦੇ ਨਾਲ ਹੀ ਸਾਡੇ ਜਿਹੜੇ ਐਸ ਯੂਨੀਵਰਸਿਟੀ ਦੇ ਮੈਡਮ ਜਿਹੜੇ ਹੈੱਡ ਨੇ ਸਿੱਧੂ ਨੇ, ਉਹਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਇਸ ਤੋਂ ਇਲਾਵਾ ਜਿਹੜੇ ਹੋਰ ਇਸ ਦੇ ਚਾਹੇ ਗੰਨਾ ਪੈਦਾ ਕਰਨ ਵਾਲੇ ਅਗਾਂਹਵਧੂ ਕਿਸਾਨ ਵੀ, ਉਹ ਵੀ ਪਹੁੰਚੇ ਨੇ। ਇਸ ਦੇ ਨਾਲ ਇੱਥੇ ਵੱਖੋ ਵੱਖਰੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇੱਧਰ ਵੀ ਲੱਗੀ ਹੈ। ਆਹ ਦੇਖੋ, ਇਹ ਮੱਕੀ ਦਾ ਬੀਜ ਹੈ ਜਿਹੜਾ ਲੇਟੈਸਟ ਵੈਰਾਈਟੀ, ਕਿਉਂਕਿ ਆਲੂ ਦੇ ਬਾਅਦ ਮੱਕੀ ਦੀ ਅਸੀਂ ਬਿਜਾਂਦ ਕਰਦੇ ਹਾਂ, ਜਿਹਦੇ ਵਿੱਚ ਬਹੁਤ ਸਾਰਾ ਪ੍ਰੋਫਿਟ ਵੀ ਹੁੰਦਾ ਹੈ। ਕਿਉਂਕਿ ਆਮ ਤੌਰ ਤੇ ਇੱਕ ਕਿਸਾਨ ਨੇ ਇੱਥੇ ਗੱਲ ਕੀਤੀ ਹੈ ਵੀ ਇੱਕ ਬੰਦਾ ਸੱਤਰ ਹਜ਼ਾਰ ਰੁਪਇਆ ਠੇਕੇ ਤੇ ਲੈਂਦਾ, ਉਹਨੂੰ ਘਾਟਾ ਪੈਂਦਾ, ਇੱਕ ਬੰਦਾ ਨੱਬੇ ਹਜ਼ਾਰ ਰੁਪਇਆ ਠੇਕੇ ਤੇ ਲੈਂਦਾ, ਪਰ ਉਹਨੂੰ ਵਾਧਾ ਹੁੰਦਾ।
ਦੇਖੋ, ਠੇਕਾ ਉਹਨੇ ਵੱਧ ਦਿੱਤਾ, ਪਰ ਉਹ ਫੇਰ ਵੀ ਬਚਾ ਰਿਹਾ। ਕਿਉਂ ਬਚਾ ਰਿਹਾ? ਕਿਉਂਕਿ ਜਿਹੜਾ ਸਾਡਾ ਅਮਲੋਹ ਦਾ ਏਰੀਆ, ਇੱਥੇ ਤਿੰਨ ਫਸਲਾਂ ਲਗਭਗ ਕੱਢੀਆਂ ਜਾਂਦੀਆਂ ਨੇ, ਆਲੂ, ਮੱਕੀ। ਮੱਕੀ ਦੇਖੋ ਹੁਣ ਆ ਬੀਜ ਹੈ, ਜੇਕਰ ਆਪਾਂ ਵਧੀਆ ਬੀਜ ਦੀ ਵਰਤੋਂ ਕਰਾਂਗੇ ਤਾਂ ਚਾਹੇ ਤੁਸੀਂ ਠੇਕੇ ਤੇ ਮਹਿੰਗੀ ਜ਼ਮੀਨ ਵੀ ਲਈ ਹੈ ਤਾਂ ਤੁਹਾਨੂੰ ਪ੍ਰੋਫਿਟ ਹੋਊਗਾ। ਅਗਰ ਜੇ ਤੁਸੀਂ ਵਿਚਾਰ ਪੁਰਾਣੇ, ਜਿਸ ਤਰ੍ਹਾਂ ਉੱਥੇ ਗੱਲ ਹੋਈ ਸੀ ਵੀ ਅਸੀਂ ਸੋਧ ਕੇ ਬੀਜ ਬੀਜੀਏ, ਕਣਕ ਦੀ ਉਹ ਗੱਲ ਹੈ, ਹੁਣ ਅਸੀਂ ਬਿਜਾਈ ਕਰਕੇ ਹਟੇ ਹਾਂ, ਬਹੁਤ ਸਾਰੇ ਕਿਸਾਨਾਂ ਨੇ ਸੋਧ ਕੇ ਬੀਜ ਨਹੀਂ ਬੀਜਿਆ। ਪੁਰਾਣੇ ਸਮਿਆਂ ਦੇ ਵਿੱਚ ਮੈਂ ਦੇਖਦਾ ਸੀ ਸਾਡੇ ਬਜ਼ੁਰਗ ਘੜੇ ਦੇ ਵਿੱਚ ਕਣਕ ਪਾ ਕੇ ਉਹਦੇ ਵਿੱਚ ਕੁਛ ਦਵਾਈ ਪਾ ਕੇ ਰਲਾਉਂਦੇ ਸੀ, ਜਾਂ ਹੁਣ ਡਰਮ ਆ ਗਏ। ਇਹੋ ਜਿਹੇ ਪ੍ਰੋਸੈਸ ਸਾਨੂੰ ਅਡਾਪਟ ਕਰਨੇ ਪੈਣਗੇ। ਪਰ ਅੱਜ ਦਾ ਜਿਹੜਾ ਕਿਸਾਨ ਹੈ ਉਹ ਡਰਿੱਲ ਦੇ ਵਿੱਚ ਕਣਕ ਪਾਈ, ਸਿੱਧੀ ਦਵਾਈ ਪਾਈ ਤੇ ਕਿਸੇ ਦੀ ਵਸਤੂ ਨਾਲ ਜਾਂ ਡੰਡੇ ਨਾਲ ਰਲਾਇਆ ਤਾਂ ਬਸ ਉਹ ਸੈਟੀਸਫਾਈ ਨਹੀਂ, ਉਹਨੂੰ ਪ੍ਰੋਪਰ ਤਰੀਕੇ ਨਾਲ ਉਹਦੀ ਦਵਾਈ ਲਾਓ ਤਾਂ ਕਿ ਜਿਹੜੇ ਸਾਡੇ ਸਮੱਸਿਆ ਆਉਂਦੀ ਹੈ, ਕਾਂਗਿਆਰੀ ਦੀ ਆਉਂਦੀ ਹੈ ਜਾਂ ਹੋਰ ਆਉਂਦੀ ਹੈ, ਉਹ ਸਮੱਸਿਆਵਾਂ ਨਹੀਂ ਆਉਣਗੀਆਂ। ਸੋ ਮੈਂ ਅਖੀਰ ਦੇ ਵਿੱਚ ਜਿੰਨੇ ਵੀ ਸਾਡੇ ਕਿਸਾਨ ਵੀਰਾਂ ਨੇ, ਚਾਹੇ ਜੈਵਿਕ ਖਾਦ ਵਾਲੇ ਨੇ, ਚਾਹੇ ਹੋਰ ਨੇ, ਜਾਂ ਸਾਡੇ ਜਲਵੇੜੀ ਤੋਂ ਆਏ ਨੇ, ਉਹਨਾਂ ਨੇ ਸਟਾਲਾਂ ਲਾਈਆਂ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨੇ ਵੀ ਕਿਸਾਨ ਵੀਰ ਪਹੁੰਚੇ ਨੇ, ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਇੱਥੇ ਜੋ ਵੀ ਇੱਥੇ ਲੈਕਚਰ ਹੋਏ ਨੇ ਉਹਨਾਂ ਤੋਂ ਕੁਛ ਨਾ ਕੁਛ ਅਡਾਪਟ ਜ਼ਰੂਰ ਕਰੋ ਤੇ ਆਪਾਂ ਉਹਨੂੰ ਜਾ ਕੇ ਫੀਲਡ ਦੇ ਵਿੱਚ ਜ਼ਰੂਰ ਵਰਤੀਏ।
ਧੰਨਵਾਦ।
Thank you so much.